ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਤੁਹਾਡੇ ਖਾਤਰ ਲੈ ਕੇ ਆਏ ਜੀ ਇੱਕ ਨਵਾਂ ਫਾਰਮੂਲਾ ਦੁੱਧ ਵਧਾਉਣ ਦਾ। ਇਹ ਜਦ ਆਪਾਂ ਤਾਜ਼ੀਆਂ ਸੂਏ ਤਾਜ਼ੀ ਸੂਏ ਗਾਂ ਨੂੰ ਆਪਾਂ ਦੇਣਾ ਜੀ, ਇਹ ਕਾੜੇ ਦਾ ਸਮਾਨ ਆ ਥੋੜਾ ਜਿਹਾ, ਉਹਦੇ ਬਾਰੇ ਤੁਹਾਨੂੰ ਦੱਸਾਂਗੇ। ਆਹ ਅਸੀਂ ਹਰੇਕ ਸਾਲ ਮੰਨ ਲਓ ਦਿੰਨੇ ਹੀ ਆ ਗਾਵਾਂ ਨੂੰ, ਆਹ ਸਾਰੀਆਂ ਗਾਵਾਂ ਨੂੰ ਦਿੱਤਾ ਹੋਇਆ ਜੀ ਸਮਾਨ। ਤਿੰਨ ਚਾਰ ਲੀਟਰ ਦੁੱਧ ਦਾ ਫਰਕ ਪੈ ਜਾਂਦਾ ਜੀ ਜਦੋਂ ਆਪਾਂ ਇਹ ਸਮਾਨ ਦੇ ਦਿੰਦੇ ਹਾਂ। ਉਦੋਂ ਬਾਅਦ ਦੇ ਵਿੱਚ ਇੰਨੀ ਸਫਾਈ ਕਰਦਾ ਇਹ ਬੱਚੇਦਾਨੀ ਦੀ ਬਹੁਤ ਜ਼ਿਆਦਾ, ਉਨੀ ਆਪਾਂ ਦਵਾਈ ਭਰ ਕੇ ਸਫਾਈ ਵੀ ਨਹੀਂ ਕਰ ਸਕਦੇ ਜਿੰਨੀ ਇਹ ਨੈਚੁਰਲ ਤਰੀਕੇ ਨਾਲ ਕਰ ਸਕਦਾ ਜੀ ਇਹ। ਤੁਹਾਨੂੰ ਦੱਸਦੇ ਹਾਂ ਜੀ ਫਾਰਮੂਲਾ। ਆ ਸਾਰੇ ਪਸ਼ੂ ਨੂੰ ਆਪਾਂ ਦਿੰਨੇ ਆ ਜੀ, ਪੂਰਾ ਸੇਫ ਆ ਜੀ, ਇਹ ਬਹੁਤ ਵਧੀਆ ਚੀਜ਼ ਆ। ਆਜੋ ਤੁਹਾਨੂੰ ਦੱਸਦੇ ਹਾਂ ਆਪਾਂ ਜਿਹੜਾ ਸਮਾਨ ਆ ਵੀ ਉਹ ਕਿਹੜਾ ਕਿਹੜਾ ਵਿੱਚ ਪਾਉਣਾ ਜੀ। ਹਾਂ ਜੀ, ਦੱਸੋ ਕਿਹੜਾ ਫਾਰਮੂਲਾ ਫਿਰ ਆਪਾਂ ਨੇ ਤਿਆਰ ਕਰਿਆ?
ਇਹ ਫਾਰਮੂਲਾ ਜੀ ਇਹ ਆ ਦੇਖੋ।
ਹੂੰ, ਦੱਸੋ।
ਇੱਕ ਤਾਂ ਗੁਲਕੰਦ ਲੈਣੀ ਆ ਇੱਕ ਪੈਕਟ।
ਹਾਂ ਜੀ।
ਇਹ ਇੱਕ ਕਾੜੇ ਦਾ ਸਮਾਨ ਦੱਸਦੇ ਆ, ਉਹ ਹਿਸਾਬ ਨਾਲ ਬੰਦਾ ਲੈ ਜਾਵੇ ਕਿੰਨੇ ਕਾੜੇ ਕਰਨੇ ਆ।
ਹਾਂ ਜੀ। ਹਾਂ, ਠੀਕ ਆ।
ਇੱਕ ਇੱਕ ਗੁਲਕੰਦ ਦਾ ਪੈਕਟ ਹੋ ਗਿਆ,
ਹੂੰ।
ਪਾਈਆ ਹੋ ਗਈ ਜੀ ਸੌਂਫ, ਪਾਈਆ ਮੇਥੇ,
ਹਾਂ, ਠੀਕ ਆ।
ਤੇ ਇੱਕ ਕਿਲੋ ਲੈਣੀ ਆ ਖੰਡ,
ਠੀਕ ਆ।
ਚੀਨੀ।
ਹਾਂ ਜੀ ਹਾਂ।
ਤੇ ਇਹ ਤਿੰਨ ਕੁ ਲੀਟਰ ਪਾਣੀ ਲੈਣਾ ਆਪਾਂ ਨੇ।
ਹੂੰ।
ਪਤੀਲੇ 'ਚ ਪਾਣੀ ਪਾ ਕੇ ਤਿੰਨ ਲੀਟਰ, ਉਹ 'ਚ ਇੱਕ ਪੈਕਟ ਆ ਪਾ ਦਿਓ ਗੁਲਕੰਦ ਦਾ, ਪਾਈਆ ਸੌਂਫ, ਪਾਈਆ ਮੇਥੇ ਤੇ ਇੱਕ ਕਿਲੋ ਚੀਨੀ ਪਾ ਕੇ ਉਹਨੂੰ ਰਿੰਨ ਦੇਣਾ ਚੰਗੀ ਤਰ੍ਹਾਂ।
ਠੀਕ ਆ। ਠੀਕ ਆ। ਹਾਂ। ਹਾਂ। ਠੀਕ ਆ। ਹੂੰ।
ਉਦੋਂ ਬਾਅਦ ਉਹਨੂੰ ਠੰਡਾ ਕਰਕੇ ਉਹਦੇ ਵਿੱਚ ਕੋਈ ਲੇਟੀ ਵਗੈਰਾ ਨਹੀਂ ਪਾਉਣੀ ਹੈਗੀ।
ਹਾਂ, ਠੀਕ ਆ।
ਰੋਟੀਆਂ ਪਾ ਸਕਦੇ ਹੋ ਜੇ ਪਈਆਂ ਨੇ ਬਈਆਂ ਰੋਟੀਆਂ ਪਾ ਦਿਓ।
ਹਾਂ, ਆਹੋ ਵੀ ਥੋੜ੍ਹੀਆਂ ਪਾਵੇ।
ਹਾਂ, ਤੇ ਉਹ ਪਿਆ ਦੇਣਾ, ਪਿਆਉਣਾ ਰਾਤ ਨੂੰ ਆ, ਵੀ ਉਦੋਂ ਬਾਅਦ ਪਾਣੀ ਨਹੀਂ ਪਿਆਉਣਾ ਹੈਗਾ।
ਹੂੰ। ਠੀਕ ਆ। ਅੱਛਾ, ਵੀ ਸ਼ਾਮ ਨੂੰ ਪਿਆ ਦੇਣਾ, ਵੀ ਪਾਣੀ ਪੂਣੀ ਪਿਆ ਕੇ ਡੰਗਰ ਨੂੰ ਉਦੋਂ ਬਾਅਦ ਚ ਦੇਣਾ ਆਪਾਂ, ਜਾਣੀ ਕੋਸਾ ਜਿਹਾ ਰੱਖ ਕੇ।
ਹਾਂ ਹਾਂ ਹਾਂ, ਉਦੋਂ ਬਾਅਦ ਦੇ ਦੇਣਾ ਇਹ। ਹਾਂ, ਚਾਹੀਦੀ ਆ।
ਹੂੰ
ਆਪਾਂ ਤਾਂ ਹੁਣ ਦਿੰਦੇ ਰਹਿਣੇ ਆ, ਤਿੰਨ ਤੋਂ ਚਾਰ ਲੀਟਰ ਦੁੱਧ ਵਧੂਗਾ ਹੀ ਵਧੂਗਾ।
ਹੂੰ ਹੂੰ।
ਦੁੱਧ ਵੀ ਐਂ ਵਧੂਗਾ, ਇਹ ਨਹੀਂ ਹੈਗਾ ਵੀ ਅੱਜ ਆਪਾਂ ਕਾੜਾ ਦੇਤਾ ਕੱਲ੍ਹ ਨੂੰ ਵੱਧ ਵੱਧ ਗਿਆ ਦੁੱਧ, ਪਰਸੋਂ ਨੂੰ ਘਟ ਗਿਆ।
ਹਾਂ।
ਜਿੰਨਾ ਇਹਦੇ ਨਾਲ ਵੱਧ ਗਿਆ ਉਨਾ ਰੂਟੀਨ 'ਚ ਚੱਲੂਗਾ ਦੁੱਧ।
ਹੂੰ। ਆਹੋ, ਇਹ ਕਿਹੜਾ ਕੋਈ ਯਾਰ ਉਹ ਆ, ਇਹਦਾ ਵੀ ਅੰਦਰੋਂ ਸਫਾਈ ਇਹਨੇ ਕਰਨੀ ਆ, ਜਦੋਂ ਸਫਾਈ ਹੋਊ ਬੱਚੇਦਾਨੀ ਦੀ।
ਹਾਂ, ਇਹਦੇ ਨਾਲ ਬੱਚੇਦਾਨੀ ਦੀ ਸਫਾਈ ਹੋ ਜਾਂਦੀ ਹੈ, ਰਹਿਣ ਰਹਿਣ ਦੇ ਵੀ ਚਾਂਸ ਵੱਧ ਜਾਂਦੇ ਨੇ।
ਹਾਂ, ਜਦ ਅੰਦਰੋਂ ਸਫਾਈ ਹੋ ਗਈ ਉਹਨੇ ਰਹਿ ਵੀ ਛੇਤੀ ਜਾਣਾ ਤੇ ਦੁੱਧ ਵੀ ਪ੍ਰੋਪਰ ਫੁੱਲ ਦਊਗੀ ਜਿੰਨੀ ਉਹਦੀ ਕੰਪੈਸਿਟੀ ਹੈਗੀ ਆ।
ਹਾਂ, ਇਹ ਜਾਣੀ ਇੱਕ ਇੱਕ ਪਸ਼ੂ ਨੂੰ ਆਪਾਂ ਤਿੰਨ ਕਾੜੇ ਦੇ ਦਈਏ ਬਹੁਤ ਨੇ
ਹੂੰ, ਠੀਕ ਹੈ। ਇੱਕ ਪਸ਼ੂ ਨੂੰ ਯਾਨੀ ਤਿੰਨ ਕੁ ਕਾੜੇ ਤਾਂ ਦੇਣੇ ਚਾਹੀਦੇ ਨੇ, ਜ਼ਰੂਰੀ ਆ।
ਉਹਦਾ। ਹਾਂ, ਤਿੰਨ ਦੇ ਦੇਵੇ। ਜਾਣੀ ਪਹਿਲੇ ਕਾੜੇ 'ਚ ਹੀ ਤੁਹਾਨੂੰ ਦੂਏ ਦਿਨ ਸ਼ਾਮ ਨੂੰ ਪਤਾ ਲੱਗ ਜੂਗਾ ਵੀ ਕੀ ਦੁੱਧ ਦਾ ਫਰਕ ਪਿਆ, ਕਿੰਨਾ ਪਿਆ।
ਹੂੰ ਹੂੰ। ਹਾਂ,
ਨਹੀਂ ਫਰਕ ਪੈਂਦਾ ਤਾਂ ਬੰਦਾ ਦੱਸੇ ਆਪਾਂ ਨੂੰ, ਆਪਾਂ
ਆਹੋ, ਇਹ ਕਮੈਂਟਾਂ ਦੇ ਵਿੱਚ ਦੱਸ ਸਕਦੇ ਹੋ ਵਰਤ ਕੇ ਚੀਜ਼ ਨੂੰ ਵੀ ਕਿਵੇਂ ਫਰਕ ਪਿਆ ਜਾਂ ਨਹੀਂ ਪਿਆ।
ਹਾਂ, ਚੀਜ਼ ਤਾਂ ਵਰਤੀ ਦਾ ਹੀ ਪਤਾ ਲੱਗਣਾ।
ਹਾਂ, ਕਿਉਂਕਿ ਅਸੀਂ ਵਰਤਦੇ ਰਹਿੰਦੇ, ਸਾਡਾ ਰਿਜ਼ਲਟ ਵੀਰੇ ਲਏ ਹੋਏ ਨੇ। ਸਾਰੀਆਂ ਵਧੀਆ ਚੀਜ਼ਾਂ ਨੇ ਇਹ, ਆਪ ਬੰਦੇ ਦੇ ਖਾਣ ਵਾਲੀਆਂ ਚੀਜ਼ਾਂ ਹੀ ਨੇ ਸਾਰੀਆਂ ਇਹ, ਪ੍ਰੋਪਰ ਵਧੀਆ।
ਠੀਕ।
ਬਾਕੀ ਕੋਈ ਹੋਰ ਗੱਲਬਾਤ ਹੋਵੇ ਤਾਂ ਬੰਦਾ ਕਮੈਂਟ ਕਰ ਦੇਵੇ, ਆਪਾਂ ਦੱਸ ਵੀ ਦੇਵਾਂਗੇ ਅਗਲੇ ਨੂੰ।
ਹੂੰ। ਠੀਕ ਆ, ਜੇ ਕਿਸੇ ਨੇ ਬੰਦੇ ਨੇ ਹੋਰ ਕੋਈ ਪੁੱਛਣਾ ਵੀ ਨੌਲੇਜ ਵੀ ਲੈਣੀ ਹੋਵੇ ਇਹਦੇ ਬਾਰੇ ਤਾਂ ਆਪਣਾ ਨੰਬਰ ਵੀ ਵੀਰੇ ਦੱਸ ਦੇ।
ਨੰਬਰ ਹੈ ਜੀ ਅਠੱਤਰ ਅੱਠ ਤਿਰਾਸੀ ਉਨਾਹਠ ਨੌ ਬਾਨਵੇਂ।
ਹਾਂ, ਦੁਬਾਰੇ ਫੇਰ ਬੋਲ ਦੇ ਇੱਕ ਵਾਰ।
ਅਠੱਤਰ ਅੱਠ ਤਿਰਾਸੀ ਉਨਾਹਠ ਨੌ ਬਾਨਵੇਂ।
ਠੀਕ ਆ, ਹਾਂ ਵੀਰੇ, ਇਹ ਨੰਬਰ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ ਜੇ ਕੋਈ ਪੁੱਛਣਾ ਪਊਗਾ।
ਕੋਈ ਵੀ ਗੱਲ ਪੁੱਛ ਸਕਦਾ ਬੰਦਾ।
ਹਾਂ, ਤੇ ਬਾਕੀ ਅੱਗੇ ਪਿਛਲੀ ਵੀਡੀਓ 'ਚ ਸਾਡਾ ਦੱਸਿਆ ਹੋਇਆ ਰਿਪੀਟਰ ਦਾ ਵੀ ਹੱਲ ਦੱਸਿਆ ਹੋਇਆ ਹੈਗਾ ਤੇ ਹੋਰ ਜਿਵੇਂ ਆਪਣੀ ਮਸਟੈਟਸ ਬਾਰੇ ਵੀ ਦੱਸਿਆ ਹੋਇਆ ਹੈਗਾ, ਉਹ ਤੁਸੀਂ ਚੈਨਲ 'ਤੇ ਜਾ ਕੇ ਦੇਖ ਸਕਦੇ ਹੋ। ਆਪਣਾ ਚੈਨਲ ਦਾ ਨਾਮ ਹੈਗਾ ਜੀ PB ਤੇਰਾਂ kissan dairy.
ਇੱਕ ਗੱਲ ਹੋਰ ਆ, ਇਹ ਦੇਣਾ ਚਾਹੀਦੀ ਸੂਣ ਤੋਂ ਦਸ ਤੋਂ ਬਾਰਾਂ ਦਿਨਾਂ ਬਾਅਦ ਆ।
ਹਾਂਜੀ, ਠੀਕ ਆ।
ਇਹ ਨਹੀਂ ਹੈਗਾ ਵੀ ਗੈਂ ਸੂਪੀ ਜਦੀ ਦੇਤਾ।
ਆਓ ਜਦ ਕਿ ਜਾਨੀ ਆਪਾਂ ਕੜ ਕਹਿੰਦੇ ਵੀ ਕੜ ਚੱਲਣਾ ਉਹਦਾ।
ਹਾਂ ਹਾਂ, ਜਾਣੀ ਦਸ ਬਾਰਾਂ ਦਿਨਾਂ ਬਾਅਦ ਦੇ ਦਿਓ, ਰਿਜ਼ਲਟ ਸੌ ਪਰਸੈਂਟ ਸੌ ਮਿਲੂਗਾ।
ਹੂੰ, ਠੀਕ ਆ, ਠੀਕ ਆ, ਠੀਕ ਆ। ਯਾਨੀ ਜਦੋਂ ਆਪਾਂ ਦੇਖਦੇ ਹੁੰਦੇ ਹਾਂ ਵੀ ਦਾ ਕੜ ਜਿਹੜਾ ਚੱਲਦਾ ਤਕਰੀਬਨ ਦਸ ਕੁ ਦਿਨਾਂ ਬਾਅਦ ਹੀ ਚੱਲਦਾ ਹੁੰਦਾ, ਉਹ ਪ੍ਰੋਪਰ ਸਫਾਈ ਇਹਦੇ ਨਾਲ ਯਾਨੀ ਫੁੱਲ ਹੋ ਜਾਂਦੀ ਹੈ।
ਹਾਂ ਹਾਂ ਹਾਂ, ਦਸ ਪੰਦਰਾਂ ਦਿਨਾਂ।
ਠੀਕ ਆ ਜੀ, ਠੀਕ ਆ ਜੀ, ਧੰਨਵਾਦ ਤੁਹਾਡਾ ਵੀਡੀਓ ਦੇਖਣ ਦੇ ਲਈ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ ਤੇ।
ਚਲੋ ਠੀਕ ਹੈ ਜੀ।